Punjab ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈੱਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਦੇਖੀਏ, ਮੇਰੇ ਕੋਲ ਪੰਚਾਇਤਾਂ ਕੁਝ ਆਈਆਂ ਸੀਗੀਆਂ, ਜਿੱਥੇ ਕਿ ਤੁਸੀਂ ਵੀ ਦੱਸ ਹੀ ਰਹੇ ਹੋ ਕਿ ਇੱਕ IMA ਵੱਲੋਂ ਜਿਹੜਾ ਹੈਗਾ ਕੁਝ ਇੱਕ ਫੈਸਲਾ ਕੀਤਾ ਗਿਆ ਹੈ ਕਿ ਇੱਕ ਆਧ ਦੋ ਪਿੰਡ ਜਿਹੜੇ ਸੂਚ ਹੈ, ਮੰਡੀ ਕਲਾਂ ਹੈ, ਇਹਦੇ ਜਿਹੜੇ ਵਿਅਕਤੀ ਨੇ, ਮਰੀਜ਼ ਨੇ, ਉਹਨਾਂ ਨੂੰ ਪ੍ਰਾਈਵੇਟ ਡਾਕਟਰਸ ਜਿਹੜੇ ਹੈਗੇ ਆ, ਉਹ ਉਹਨਾਂ ਦਾ ਇਲਾਜ ਨਹੀਂ ਕਰਨਗੇ। ਤੇ ਇਹਦਾ ਜਿਹੜਾ ਇਸ਼ੂ ਅਰਾਈਜ਼ ਹੋਇਆ ਹੈ, ਇਹ ਕੁਝ ਸਮਾਂ ਪਹਿਲਾਂ ਜਿਹੜਾ ਹੈਗਾ ਇੱਕ ਐਕਸੀਡੈਂਟ ਵਿੱਚ ਇੱਕ ਵਿਅਕਤੀ ਦੀ ਮੰਦਭਾਗੀ ਘਟਨਾ ਹੋਣ ਕਾਰਨ ਉਹਨਾਂ ਦੀ ਡੈਥ ਹੋ ਗਈ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਕਿਸਾਨ ਯੂਨੀਅਨ ਉਹਨਾਂ ਦੇ ਨਾਲ ਜਿਹੜਾ ਹੈਗਾ ਬਹਿ ਕੇ ਕੁਝ ਦੁਰਵਿਵਹਾਰ ਵੀ ਹੋਇਆ ਤੇ ਕੁਝ ਜਿਹੜਾ ਹੈਗਾ ਡਾਕਟਰ ਦੇ ਨਾਲ ਉਹਨਾਂ ਨੇ ਕੁਝ ਇਸ਼ੂਜ਼ ਵੀ ਅਰਾਈਜ਼ ਹੋਇਆ ਸੀ। ਤੇ ਉਸ ਨੂੰ ਦੇਖਦੇ ਹੋਏ ਬਾਅਦ ਵਿੱਚ ਜਿਹੜਾ IMA ਨੇ ਇਸ ਤਰੀਕੇ ਦਾ ਫੈਸਲਾ ਲਿਆ। ਮੈਨੂੰ ਲੱਗਦਾ ਕਿ ਇਹ ਫੈਸਲਾ ਨਹੀਂ ਲੈਣਾ ਚਾਹੀਦਾ ਸੀ, ਕਿਉਂਕਿ ਕਾਨੂੰਨੀ ਤੌਰ ਤੇ ਬਹੁਤ ਸਾਰੇ ਕੋਲ ਆਪਣੇ ਤਰੀਕੇ ਹੈਗੇ ਆ। ਭਾਵੇਂ ਉਹ ਜਿਹੜਾ ਪਹਿਲਾ ਐਲੀਗੇਸ਼ਨ ਸੀਗਾ ਕਿ ਡਾਕਟਰ ਨੇ ਸਹੀ ਤਰੀਕੇ ਨਾਲ ਇਲਾਜ ਨਹੀਂ ਕੀਤਾ, ਉਹਦੇ ਬਾਰੇ ਵੀ ਮੇਰੀ ਰਾਏ ਇਹੀ ਹੈ ਕਿ ਭਾਵੇਂ ਕਿਸੇ ਦੀ ਵੀ ਗਲਤੀ ਹੋਵੇ, ਜਦ ਤੱਕ ਇੱਕ ਨਿਰਪੱਖ ਜਾਂਚ ਨਹੀਂ ਹੋ ਜਾਂਦੀ, ਤਬ ਤੱਕ ਕਿਸੇ ਵੀ ਵਿਅਕਤੀ ਨੂੰ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦਾ ਕੋਈ ਵੀ ਅਧਿਕਾਰ ਨਹੀਂ ਹੈ ਤੇ ਯੂਨੀਅਨਸ ਨੂੰ ਵੀ ਇਸ ਤੋਂ ਗੁਰੇਜ਼ ਕਰਨਾ ਚਾਹੀਦਾ। ਇਸ ਦੇ ਨਾਲ ਹੀ ਤੁਸੀਂ ਖੁਦ ਵੀ ਵੇਖ ਰਹੇ ਹੋ ਕਿ ਕਿੰਨੀ ਸਾਰੀ 101 ਬੰਦੇ ਗਲਤ ਧਰਨਾ ਲਾ ਲੈਣ ਤੇ ਉਸ ਤੋਂ ਬਾਅਦ ਹੁਣ ਤੁਸੀਂ ਵੇਖ ਵੀ ਰਹੇ ਹੋ ਕਿ ਕਿੰਨੀ ਆਬਾਦੀ ਜਿਹੜੀ ਹੈ ਉਸ ਦਾ ਸਫਰ ਕਰ ਸਕਦੀ ਹੈ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਅੱਗੇ ਤੋਂ ਇਸ ਤੋਂ ਗੁਰੇਜ਼ ਕਰਨ ਕਿ ਜੇ ਕਿਸੇ ਵੀ ਡਾਕਟਰ ਦੇ ਜਾਂ ਕਿਸੇ ਵੀ ਹੋਰ ਇੰਡਸਟਰੀਲਿਸਟ, ਬਿਜ਼ਨਸਮੈਨ, ਕਿਸੇ ਤੇ ਵੀ ਤੁਹਾਨੂੰ ਕੋਈ ਹੋਵੇ ਕਿ ਉਹਨੇ ਸਹੀ ਤਰੀਕੇ ਨਾਲ ਕੰਮ ਨਹੀਂ ਕੀਤਾ ਜਾਂ ਫਿਰ ਕੁਝ ਗਲਤ ਕੀਤਾ ਹੋਇਆ ਹੈ, ਤਾਂ ਉਹ ਜਿਹੜਾ ਹੈਗਾ ਕਾਨੂੰਨੀ ਤਰੀਕਾ ਹੀ ਅਪਣਾਇਆ ਜਾਵੇ। ਇਹਦੇ ਵਿੱਚ ਇੱਕ ਐਕਸਪਰਟ ਕਮੇਟੀ ਬਣਦੀ ਹੈ। ਜੇ ਕਿਸੇ ਡਾਕਟਰ ਦੇ ਤੁਹਾਡੀ ਕੋਈ ਐਲੀਗੇਸ਼ਨ ਹੁੰਦੀ ਹੈ, ਉਹਦੇ ਵਿੱਚ ਐਕਸਪਰਟਸ ਹੁੰਦੇ ਹੈ। ਜਦ ਤੱਕ ਇੱਕ ਐਕਸਪਰਟ ਨਹੀਂ ਦੱਸ ਦਿੰਦਾ ਕਿ ਗਲਤੀ ਕਿਹਦੀ ਹੈ, ਤਦ ਤੱਕ ਕੋਈ ਵੀ ਵਿਅਕਤੀ ਆਪਣੇ ਆਪ ਹੀ ਆਪਣਾ ਜੱਜ ਨਾ ਬਣ ਕੇ ਉੱਥੇ ਕੋਈ ਇਸ ਤਰੀਕੇ ਦੀ ਗਲਤ ਹਰਕਤ ਨਾ ਕਰੇ।
ਮੈਂ ਇਹਦਾ ਜਿਹੜੀ ਐਪਲੀਕੇਸ਼ਨ ਹੈਗੀ ਹੈ, ਉਹ ਰਿਸੀਵ ਕੀਤੀ ਹੈ। ਮੈਂ ਇਹਦੀ ਪ੍ਰੋਪਰ ਇੱਕ ਵਾਰ ਜਿਹੜਾ ਹੈਗਾ ਆਈਐਮਏ ਨੂੰ ਮੈਂ ਇੱਕ ਵਾਰ ਬੁਲਾ ਕੇ ਉਹਨਾਂ ਨੂੰ ਵੀ ਇਹ ਗੁਜ਼ਾਰਿਸ਼ ਕਰਾਂਗੇ ਕਿ ਉਹ ਆਪਣੀ ਜਿਹੜੀ ਇਹ ਉਹਨਾਂ ਨੇ ਡਿਸੀਜਨ ਲਿਆ ਹੈ, ਇਹਨੂੰ ਉਹ ਜਿਹੜਾ ਹੈਗਾ ਵਾਪਸ ਲੈ ਲੈਣ। ਤੇ ਤਾਂ ਇਲਾਜ ਜਿਹੜਾ ਹੈਗਾ ਉਹ ਹਰ ਕਿਸੇ ਦਾ ਅਧਿਕਾਰ ਹੋਣਾ ਚਾਹੀਦਾ ਤੇ ਇੱਕ ਓਥ ਵੀ ਇੱਕ ਮੈਡੀਕਲ ਆਫੀਸਰ ਲੈਂਦਾ ਹੈ ਕਿ ਉਹ ਕਿਸੇ ਨੂੰ ਮਨਾ ਨਹੀਂ ਕਰੇਗਾ ਤੇ ਇੱਕ ਵਿਅਕਤੀ ਜਾਂ ਫਿਰ ਚੰਦ ਵਿਅਕਤੀਆਂ ਦੀ ਗਲਤੀ ਦਾ ਜਿਹੜਾ ਭੁਗਤਾਨ ਹੈ, ਉਹ ਸਾਰੇ ਪਿੰਡਾਂ ਨੂੰ ਨਹੀਂ ਕਰਨਾ ਬਣਦਾ। ਤੇ ਪਰ ਅੱਗੇ ਤੋਂ ਵੀ ਆਪਾਂ ਇਨਸ਼ੋਰ ਕਰਾਂਗੇ ਕਿ ਜੇਕਰ ਇਸ ਤਰੀਕੇ ਦੀ ਕੋਈ ਵੀ ਹੋਰ ਖੁਦਾ ਨਾ ਕਰੇ ਘਟਨਾ ਹੁੰਦੀ ਹੈ, ਤਾਂ ਉਹਦੇ ਵਿੱਚ ਜਿਹੜਾ ਹੈਗਾ ਇਹ ਯੂਨੀਅਨ ਬਾਜ਼ੀ ਔਰ ਇਹ ਵਾਲਾ ਜਿਹੜਾ ਹੈਗਾ, ਇਸ ਨੂੰ ਗੁਰੇਜ਼ ਕਰਦੇ ਹੋਏ ਸਹੀ ਤਰੀਕਾ ਜੋ ਹੈ ਕਿ ਪ੍ਰੋਪਰ ਇੱਕ ਕਮੇਟੀ ਬਣਾ ਕੇ, ਜਿਹਦੀ ਜਾਂਚ ਕਮੇਟੀ ਬਣੇ, ਉਹਦੇ ਬਾਅਦ ਹੀ ਉਸ ਤੇ ਕਿਸੇ ਤਰੀਕੇ ਦੀ ਕਾਰਵਾਈ ਹੋਏ, ਤਾਂ ਜੋ ਡਾਕਟਰ ਜਿਹੜਾ ਹੈਗਾ ਉਹ ਵੀ ਸੇਫ ਫੀਲ ਕਰ ਸਕਣ ਤੇ ਜਿਹੜੇ ਆਮ ਲੋਕ ਹੈ ਉਹ ਵੀ ਕਿਸੇ ਤਰੀਕੇ ਨਾਲ ਖੱਜਲ ਖੁਆਰ ਨਾ ਹੋਣ।
ਸਰ, ਜੇ ਗੱਲ ਕਰੀਏ, ਇਸ ਤਰ੍ਹਾਂ ਡਾਕਟਰ ਆਮ ਪਬਲਿਕ ਦਾ ਬਾਈਕਾਟ ਕਰ ਸਕਦੇ ਨੇ?
ਠੀਕ ਹੈ, ਮੈਂ ਪਹਿਲਾਂ ਵੀ ਕਿਹਾ ਕਿ ਡਾਕਟਰਸ ਜਿਹੜੇ ਹੈਗੇ ਆ, ਉਹ ਇੱਕ ਓਥ ਲੈਂਦੇ ਆ, ਜਿਹਦੇ ਵਿੱਚ ਉਹ ਇਹ ਕਹਿੰਦੇ ਆ ਕਿ ਆਪਾਂ ਕਿਸੇ ਨੂੰ ਵੀ ਇਲਾਜ ਦੀ ਰਿਕੁਆਇਰਮੈਂਟ ਹੋ ਕੇ ਉਹਨੂੰ ਮਨਾ ਨਹੀਂ ਕਰਾਂਗੇ। ਤੇ ਮੈਂ ਸਮਝਦਾ ਕਿ ਡਾਕਟਰ ਸਾਹਿਬਾਨ ਨੂੰ ਵੀ ਸੋਚਣਾ ਚਾਹੀਦਾ ਤੇ ਜੇ ਉਹਨਾਂ ਨੂੰ ਵੀ ਇਸ ਤਰੀਕੇ ਦੀ ਕੋਈ ਇਸ਼ੂ ਸੀਗਾ ਤਾਂ ਤੇ ਉਹ ਵੀ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਸਕਦੇ ਸੀ। ਕਿ ਮੈਂ ਸਮਝਦਾ ਇੱਥੇ ਦੋਨੋਂ ਧਿਰਾਂ ਵੱਲੋਂ ਹੀ ਇੱਕ ਗਲਤੀ ਕੀਤੀ ਗਈ ਹੈ। ਇੱਕ ਕਿ ਸਭ ਤੋਂ ਪਹਿਲਾਂ ਜੇ ਕੋਈ ਇਨਸੀਡੈਂਟ ਹੋਇਆ ਸੀ ਤੇ ਬਜਾਏ ਯੂਨੀਅਨ ਨੂੰ ਔਰ ਇਹਦੇ ਨਾਲ ਜਿਹੜਾ ਹੈਗਾ ਧਰਨਾ ਲਾ ਕੇ ਡਾਕਟਰ ਦੇ ਨਾਲ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦੇ, ਜਿਹੜਾ ਸਹੀ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਜਾਂਦੇ ਤੇ ਉਹਦੀ ਸਹੀ ਨਿਰਪੱਖ ਜਾਂਚ ਹੋ ਜਾਂਦੀ। ਇਸੇ ਤਰੀਕੇ ਨਾਲ ਜੇ ਡਾਕਟਰਸ ਦੇ ਨਾਲ ਕੋਈ ਧੱਕਾ ਕਰ ਰਿਹਾ ਸੀ, ਉਹ ਵੀ ਐਡਮਿਨਿਸਟ੍ਰੇਸ਼ਨ ਦੇ ਕੋਲ ਆ ਜਾਂਦੇ ਤੇ ਆਪਾਂ ਇਹਨੂੰ ਬੈਟਰ ਹੈਂਡਲ ਕਰ ਸਕਦੇ ਸੀ।
ਕੀ ਲੱਗਦਾ ਪ੍ਰਸ਼ਾਸਨ ਜਲਦ ਇਸ ਮਸਲੇ ਨੂੰ ਹੱਲ ਕਰੇਗਾ?
ਬਿਲਕੁਲ, ਜ਼ਰੂਰ ਇਹਦਾ ਹੱਲ ਹੋਏਗਾ। ਮੈਂ ਸਮਝਦਾ ਡਾਕਟਰਸ ਜਿਹੜੇ ਆ ਬਿਲਕੁਲ ਸੂਝ-ਬੂਝ ਵਾਲੇ ਹੈਗੇ ਆ। ਆਈਐਮਏ ਦੀ ਜਿਹੜੀ ਉਹਨਾਂ ਦੀ ਐਸੋਸੀਏਸ਼ਨ ਹੈਗੀ ਆ, ਉਹ ਵੀ ਬਹੁਤ ਸਹੀ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਦੇ ਨਾਲ ਕੋਆਪਰੇਟ ਵੀ ਕਰਦੇ ਨੇ। ਮੈਂ ਉਹਨਾਂ ਨੂੰ ਜ਼ਰੂਰ ਇਸ ਤਰੀਕੇ ਦਾ ਧੱਕਾ ਜ਼ਰੂਰ ਲੱਗਿਆ ਹੋਵੇਗਾ ਕਿ ਜੇ ਕੱਲ ਨੂੰ ਕੋਈ ਕਿਸੇ ਵੀ ਹਸਪੀਟਲ ਵਿੱਚ, ਕਿਉਂਕਿ ਜੀਵਨ ਤੇ ਮ੍ਰਿਤੂ ਜਿਹੜੀ ਹੈ ਕਿ ਇਹ ਰੱਬ ਦੇ ਹੱਥ ਹੈ ਤੇ ਬਹੁਤ ਸਾਰੇ ਮਰੀਜ਼ ਇਹੋ ਜਿਹੇ ਹੁੰਦੇ ਆ ਜਿਹੜੇ ਹਸਪੀਟਲਸ ਵਿੱਚ ਰੂਟੀਨ ਵਿੱਚ ਜਿਹੜੀ ਹੈਗੀ ਹੈ ਬਹੁਤ ਸਾਰੀ ਡੈਥਸ ਹੁੰਦੀਆਂ ਨੇ। ਤੇ ਜੇ ਕੱਲ ਇਸੇ ਤਰੀਕੇ ਨਾਲ ਕੋਈ ਵੀ ਯੂਨੀਅਨ ਆ ਕੇ ਕਿਸੇ ਵੀ ਹਸਪੀਟਲ ਦੇ ਸਾਹਮਣੇ ਬੈਠ ਜਾਵੇ ਤੇ ਬਗੈਰ ਕਿਸੇ ਇਨਕੁਆਇਰੀ ਕੇ ਉਹਨਾਂ ਨੂੰ ਧੱਕਾ ਕਰੇ, ਤਾਂ ਫਿਰ ਉਹਨਾਂ ਨੂੰ ਵੀ ਆਪਣੇ ਜਾਨ ਦੀ, ਮਾਲ ਦੀ, ਉਹਦੀ ਸੁਰੱਖਿਆ ਦਾ ਜ਼ਰੂਰ ਉਹਨਾਂ ਨੂੰ ਵੀ ਖਤਰਾ ਲਾਹਕ ਹੁੰਦਾ ਹੈ। ਤੇ ਮੈਂ ਯੂਨੀਅਨਸ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਜਿਹੜਾ ਹੈਗਾ ਆਪਣਾ ਜਿਹੜਾ ਉਹਨਾਂ ਦਾ ਕੰਮ ਹੈ, ਉਹਦੇ ਨਾਲ ਉਹ ਧਿਆਨ ਦੇਣ। ਇਸ ਤਰੀਕੇ ਨਾਲ ਜੇ ਕਿਤੇ ਵੀ ਉਹਨਾਂ ਨੂੰ ਕੋਈ ਚੀਜ਼ ਲੱਗਦੀ ਹੈ, ਮੈਂ ਨਹੀਂ ਕਹਿੰਦਾ ਕਿ ਜੀ ਕਿਸੇ ਜਿਹੜਾ ਜੇ ਕਿਤੇ ਇਨਜਸਟਿਸ ਹੋ ਰਿਹਾ ਹੈ ਉਹਦੇ ਨਾਲ ਖੜਨ ਦੀ ਲੋੜ ਨਹੀਂ, ਉਹਨਾਂ ਦੇ ਨਾਲ ਜ਼ਰੂਰ ਖੜੋ, ਪਰ ਤਰੀਕਾ ਜਿਹੜਾ ਹੈਗਾ ਉਹ ਸਹੀ ਅਪਣਾਉਣਾ ਚਾਹੀਦਾ। ਜਿਹੜਾ ਕਾਨੂੰਨੀ ਤਰੀਕਾ ਹੈ ਉਹਨੂੰ ਅਪਣਾਉਣ ਤੇ ਆਪਾਂ ਕਿਸੇ ਦੇ ਨਾਲ ਵੀ, ਭਾਵੇਂ ਉਹ ਡਾਕਟਰ ਹੋ, ਭਾਵੇਂ ਉਹ ਕੋਈ ਆਮ ਇਨਸਾਨ ਹੋ, ਕਿਸੇ ਦੇ ਨਾਲ ਵੀ ਕਿਸੇ ਤਰੀਕੇ ਨਾਲ ਗਲਤ ਵਤੀਰਾ ਜਾਂ ਉਹਦੇ ਨਾਲ ਕਿਸੇ ਤਰੀਕੇ ਦੀ ਇਨਜਸਟਿਸ ਨਹੀਂ ਹੋਣ ਦੇਵਾਂਗੇ।